ਰੇਲਵੇ ਸਟੇਸ਼ਨ ਦੇ ਨੇੜੇ 10 ਰਾਕੇਟ ਲਾਂਚਰ, ਰੇਲਵੇ ਸਟੇਸ਼ਨ ਦੇ ਨੇੜੇ ਖੁਦਾਈ ਦੇ ਦੌਰਾਨ ਜਿਹੜੀ ਹੈ 10 ਬੰਬ ਮਿਲੇ ਨੇ। ਬੰਬ ਨਿਰੋਧਕ ਦਸਤੇ ਨੇ 10 ਰਾਕੇਟ ਲਾਂਚਰਾਂ ਨੂੰ ਵੀ ਕੰਡਮ ਕੀਤਾ ਹੈ। ਦੱਸਦੇ ਕਿ ਸੀਮਾ ਸੁਰੱਖਿਆ ਬਲ ਦੀਆਂ ਟੁਕੜੀਆਂ ਦੇ ਵੱਲੋਂ ਇਹ ਬਣਾਏ ਗਏ ਸੀ ਕੈਂਪ। ਇਹ ਬੰਬ ਉਹਨਾਂ ਬੀਐਸਐਫ ਦੀਆਂ ਯੂਨਿਟਾਂ ਦੇ ਹੀ ਸਨ। ਤੇ ਵੱਡੀ ਖਬਰ ਇਸ ਵਕਤ ਦੀ, ਦੱਸਦੇ ਕਿ ਵੱਡੀ ਖਬਰ ਆ ਰਹੀ ਹੈ, ਗੁਰਦਾਸਪੁਰ ਰੇਲਵੇ ਸਟੇਸ਼ਨ ਦੇ ਨੇੜੇ 10 ਰਾਕੇਟ ਲਾਂਚਰ ਮਿਲੇ ਨੇ। ਗੁਰਦਾਸਪੁਰ ਰੇਲਵੇ ਸਟੇਸ਼ਨ ਦੇ ਬਾਹਰ ਜਿਹੜਾ ਹੈ ਮਿਲਿਆ ਹੈ ਤੇ ਰੇਲਵੇ ਸਟੇਸ਼ਨ ਦੇ ਨੇੜੇ ਖੁਦਾਈ ਦੇ ਦੌਰਾਨ 10 ਬੰਬ ਜਿਹੜੇ ਨੇ ਬਰਾਮਦ ਹੋਏ ਨੇ। ਬੰਬ ਨਿਰੋਧਕ ਦਸਤੇ ਨੇ 10 ਰਾਕੇਟ ਲਾਂਚਰਾਂ ਨੂੰ ਕੰਡਮ ਕੀਤਾ ਹੈ। ਤੇ ਦੱਸਦੇ ਕਿ ਸੀਮਾ ਸੁਰੱਖਿਆ ਬਲ ਦੀ ਟੁਕੜੀਆਂ ਦੇ ਵੱਲੋਂ ਬਣਾਏ ਗਏ ਸੀ ਕੈਂਪ ਤੇ ਇਹਨਾਂ ਕੈਂਪਾਂ ਦੇ ਹੀ ਇਹ ਬੰਬ ਜਿਹੜੇ ਨੇ ਦੱਸੇ ਜਾ ਰਹੇ ਨੇ। ਬੰਬ ਉਹਨਾਂ ਬੀਐਸਐਫ ਦੀਆਂ ਯੂਨਿਟਾਂ ਦੇ ਹੀ ਸਨ। ਦੱਸਦੇ ਕਿ ਰਾਕੇਟ ਲਾਂਚਰ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। 10 ਰਾਕੇਟ ਲਾਂਚਰ ਜਿਹੜਾ ਹੈ ਬਰਾਮਦ ਕੀਤਾ ਗਿਆ ਹੈ। ਗੁਰਦਾਸਪੁਰ ਰੇਲਵੇ ਸਟੇਸ਼ਨ ਦੇ ਨੇੜੇ 10 ਰਾਕੇਟ ਲਾਂਚਰ ਮਿਲੇ ਨੇ। ਤਾਂ ਫਿਰ ਤੁਸੀਂ ਦੇਖ ਸਕਦੇ ਹੋ, ਰੇਲਵੇ ਸਟੇਸ਼ਨ ਦੇ ਨੇੜੇ ਖੁਦਾਈ ਦੇ ਦੌਰਾਨ 10 ਬੰਬ ਜਿਹੜੇ ਨੇ ਬਰਾਮਦ ਹੋਏ ਨੇ। ਤੇ ਦੱਸਦੇ ਕਿ ਬੰਬ ਨਿਰੋਧਕ ਦਸਤੇ ਦੇ ਵੱਲੋਂ ਜਿਹੜਾ ਹੈ 10 ਰਾਕੇਟ ਲਾਂਚਰਾਂ ਨੂੰ ਕੰਡਮ ਕੀਤਾ ਗਿਆ ਹੈ। ਸੀਮਾ ਸੁਰੱਖਿਆ ਬਲ ਦੀ ਟੁਕੜੀਆਂ ਦੇ ਵੱਲੋਂ ਇਹ ਕੈਂਪ ਜਿਹੜੇ ਨੇ ਬਣਾਏ ਗਏ ਸਨ ਤੇ ਇਹਨਾਂ ਹੀ ਟੁਕੜੀਆਂ ਦੇ ਹੀ ਦੱਸਦੇ ਕਿ ਜਿਹੜੇ ਬੰਬ ਨੇ ਉਹਨਾਂ ਬੀਐਸਐਫ ਦੀਆਂ ਜਿਹੜੇ ਕੈਂਪ ਨੇ ਉੱਥੋਂ ਦੇ ਹੀ ਦੱਸੇ ਜਾ ਰਹੇ ਨੇ। ਰੇਲਵੇ ਸਟੇਸ਼ਨ ਦੀ ਖੁਦਾਈ ਦੇ ਦੌਰਾਨ 10 ਬੰਬ ਮਿਲੇ ਨੇ।
ਗੁਰਦਾਸਪੁਰ ਰੇਲਵੇ ਸਟੇਸ਼ਨ ਦਾ ਨਵੀਨੀਕਰਨ ਕੀਤਾ ਜਾ ਰਿਹਾ ਹੈ ਤੇ ਇਸ ਦੌਰਾਨ ਖਾਸ ਗੱਲ ਇਹ ਹੋਈ ਕਿ ਖੁਦਾਈ ਦੌਰਾਨ 10 ਰਾਕੇਟ ਲਾਂਚਰ ਦੇ ਬੰਬ ਮਿਲੇ ਹੈ। ਜੀ ਹਾਂ, 10 ਰਾਕੇਟ ਲਾਂਚਰ ਦੇ ਬੰਬ ਜਦੋਂ ਜੇਸੀਬੀ ਨਾਲ ਖੁਦਾਈ ਕੀਤੀ ਜਾ ਰਹੀ ਸੀ ਤਾਂ ਥੱਲੋਂ ਜ਼ਮੀਨ ਦੇ ਵਿੱਚੋਂ ਨਿਕਲੇ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਰੇਲਵੇ ਸਟੇਸ਼ਨ ਦਾ ਨਵੀਨੀਕਰਨ ਹੋ ਰਿਹਾ ਤੇ ਜਿਸ ਜਗ੍ਹਾ 'ਚੋਂ ਇਹ ਬੰਬ ਮਿਲੇ ਆ, ਉੱਥੇ ਮਾਲ ਗੱਡੀਆਂ ਉਤਰਦੀਆਂ, ਮਾਲ ਉਤਰਦਾ ਵਾ। ਰੇਲਵੇ ਸਟੇਸ਼ਨ ਤੋਂ ਥੋੜੀ ਦੂਰ ਹੈ ਇਹ ਜਗ੍ਹਾ ਜਿੱਥੇ 10 ਰਾਕੇਟ ਲਾਂਚਰ ਦੇ ਬੰਬ ਜ਼ਮੀਨ ਚੋਂ ਖੁਦਾਈ ਦੌਰਾਨ, ਜੇਸੀਬੀ ਨਾਲ ਖੁਦਾਈ ਦੌਰਾਨ ਮਿਲੇ ਹੈ। ਹਾਲਾਂਕਿ ਪੁਲਿਸ ਨੂੰ ਜਾਣਕਾਰੀ ਮਿਲੀ ਤੇ ਮੌਕੇ ਤੇ ਡੀਐਸਪੀ ਮੋਹਨ ਸਿੰਘ ਔਰ ਰੇਲਵੇ ਪੁਲਿਸ ਦੇ ਅਧਿਕਾਰੀ ਪਠਾਨਕੋਟ ਤੋਂ ਵਿਕਰਮਜੀਤ ਸਿੰਘ ਵੀ ਪਹੁੰਚ ਗਏ। ਮੌਕੇ ਤੇ ਬੰਬ ਨਿਰੋਧਕ ਦਸਤੇ ਦੀ ਟੀਮ ਨੂੰ ਵੀ ਅੰਮ੍ਰਿਤਸਰੋਂ ਬੁਲਾਇਆ ਗਿਆ ਤੇ ਬੰਬ ਸਾਰੇ ਦੇ ਸਾਰੇ ਡਿਫਿਊਜ਼ ਕਰ ਦਿੱਤੇ ਗਏ ਆ। ਥੋੜੀ ਦੇਰ ਬਾਅਦ ਡਿਫਿਊਜ਼ ਕਰ ਦਿੱਤੇ ਗਏ। ਕਿਹਾ ਜਾ ਰਿਹਾ ਹੈ ਕਿ ਇਹ ਬੀਐਸਐਫ ਦੀ ਟੁਕੜੀ ਦੇ ਹੋ ਸਕਦੇ ਆ, ਕਿਉਂਕਿ ਜਿਸ ਜਗ੍ਹਾ ਤੋਂ ਬੰਬ ਮਿਲੇ ਆ ਉੱਥੇ ਕਾਫੀ ਸਮੇਂ ਪਹਿਲੇ ਬੀਐਸਐਫ ਦੀਆਂ ਟੁਕੜੀਆਂ ਦੀ ਰਿਹਾਇਸ਼ ਹੁੰਦੀ ਸੀ, ਰਹਿੰਦੀਆਂ ਸੀ, ਇੱਥੇ ਕੈਂਪ ਲਗਾਏ ਹੋਏ ਸੀ ਬੀਐਸਐਫ ਦੀਆਂ ਟੁਕੜੀਆਂ ਨੇ ਉਸ ਜਗ੍ਹਾ ਤੇ। ਇਸ ਕਰਕੇ ਉਹ ਉਹਨਾਂ ਦੇ ਹੋ ਸਕਦੇ ਆ, ਕਿਉਂਕਿ ਜਿਸ ਕੰਡੀਸ਼ਨ ਵਿੱਚ ਬੰਬ ਸੀ ਉਹਦੇ ਤੇ ਮਿੱਟੀ ਨਾਲ ਜੰਮੇ ਹੋਏ ਸੀ, ਨਿਕਲੇ ਜਿਸ ਵੇਲੇ ਜੰਗ ਲੱਗੇ ਬੰਬ ਸੀ, ਇਸ ਲਈ ਕਿਹਾ ਜਾ ਰਿਹਾ ਕਿ ਕਾਫੀ ਪੁਰਾਣੇ ਹੋ ਸਕਦੇ ਆ। ਪਰ ਫਿਰ ਵੀ ਜਿਹੜੇ ਇੱਥੇ ਲੇਬਰ ਹੈ ਉਹਨਾਂ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਬੰਬ ਮਿਲਣ ਨਾਲ। ਫਿਲਹਾਲ ਬੰਬ ਡਿਫਿਊਜ਼ ਕਰ ਦਿੱਤੇ ਗਏ ਆ ਤੇ ਕੰਮ ਫਿਰ ਤੋਂ ਸੁਚਾਰੂ ਰੂਪ ਨਾਲ ਚੱਲ ਰਿਹਾ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ।